ਗੱਲ ਮੇਰੀ ਫਿਰ ਵਾਪਸ ਨੂੰ ਚੱਲ ਜਾਣੀ ਆ।
ਜੀ।
ਅੱਜ ਜਿਹੜੀ ਹੈਗੀ ਆ ਇੱਕ ਮਸਤਾਂ ਦੇ ਕਾਫੀ ਜ਼ਿਆਦਾ ਜਿਹੜਾ ਇਹ ਕਹਿ ਲਓ ਕਿ ਪੰਜਾਬੀ ਗਾਇਕੀ 'ਚ, ਪੰਜਾਬੀ ਕਲਚਰ 'ਚ ਕਾਫੀ ਗੱਲ ਮਿਲਦੀ ਜਾ ਰਹੀ ਆ ਮਸਤਾਂ ਦੀ, ਜੈ ਮਸਤਾਂ ਦੀ।
ਹੂੰ ਹੂੰ ਜੈ ਮਸਤਾਂ
ਗੱਡੀਆਂ ਪਿੱਛੇ ਵੀ ਲਿਖਿਆ ਮਿਲਦਾ, ਟਰੱਕਾਂ ਪਿੱਛੇ, ਮੋਟਰਾਂ ਪਿੱਛੇ ਵੀ ਲਿਖਿਆ ਮਿਲਦਾ।
ਜੀ।
ਜਿਹੜੇ ਇੱਕ ਮਸਤਾਂ ਦੇ ਨਾਂ ਥੱਲੇ ਅੱਜ ਇੱਕ ਨਸ਼ਿਆਂ ਦਾ ਕਲਚਰ ਵੀ ਕਾਫੀ ਵਧਾਇਆ ਜਾ ਰਿਹਾ।
ਹੂੰ ਹੂੰ
ਔਰ ਮੈਂ ਸੋਢੀ ਹੋਈ ਇੱਕ ਸੁਣ ਰਿਹਾ ਸੀ ਬੇਬੇ ਦੀ ਗੱਲ ਹੀ, ਵੀ ਬੇਬੇ ਨੇ ਕਿਹਾ ਗਾ ਸੱਚ ਕਹਿਣਾ, ਔਰ ਮੈਂ ਉਹ ਗੱਲ ਸੁਣੀ, ਮੈਨੂੰ ਕਿਸੇ ਨੇ ਘੱਲੀ ਵੀ ਵਿਸ਼ੇਸ਼ ਤੌਰ ਤੇ।
ਹੂੰ ਜੀ।
ਔਰ ਜੇ ਸੱਚ ਕਹਿਣਾ, ਸੋਨੂੰ ਕੀ ਲੱਗਦਾ ਗਾ ਵੀ ਜਿਹੜਾ ਇਹ ਕਲਚਰ ਆ, ਇਹ ਮਸਤੀ ਵਾਲਾ ਜਿਹੜਾ ਨਸ਼ਿਆਂ 'ਚ, ਮਤਲਬ ਇਹ ਕਹਿ ਲਓ ਕਿ ਨਸ਼ਿਆਂ ਦੇ ਅਧਿਕਾਰ 'ਚ ਸਿੱਟਿਆ ਜਾ ਰਿਹਾ, ਉਹ ਗਲਤ ਨਹੀਂ ਹੈਗਾ?
ਬਸ ਸੋਹਣਿਆ ਵੀਰਾ, ਹੁਣ ਇੱਥੇ ਫੇਰ ਉਹੀ ਹੈ। ਵੈਸੇ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿਹਦੇ ਅੰਦਰ ਉਹਦੇ ਨਾਮ ਦੀ ਮਸਤੀ ਹੈ, ਉਹ ਕੋਈ ਬਾਹਰਲਾ ਨਸ਼ਾ ਨਹੀਂ ਕਰੂਗਾ।
ਹਾਂ
ਇਹ ਤਾਂ ਗੁਰਬਾਣੀ ਵੀ ਥਾਂ ਥਾਂ ਤੇ ਤੁਹਾਡੇ ਥੱਪੜ ਮਾਰਦੀ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਹ ਗੱਲਾਂ ਸੁਣਨ ਨੂੰ ਬਹੁਤ ਸੋਹਣੀਆਂ ਲੱਗਦੀਆਂ, ਪਰ ਹੰਡਾਉਣ ਚ ਫੇਲ ਹੈ ਜੀ ਅਸੀਂ ਲੋਕ। ਤਾਂ ਇਹ ਗੱਲ ਤਾਂ ਬਿਲਕੁਲ ਦਰੁਸਤ ਹੈ, ਬਿਲਕੁਲ ਦਰੁਸਤ ਹੈ। ਹੁਣ ਇੱਥੇ ਮਸਲਾ ਕੀ ਹੈ? ਮਸਲਾ ਕੀ ਹੈ? ਅਸੀਂ ਆਮ ਘਰਾਂ 'ਚ ਗੱਲਾਂ ਕਰਦੇ ਹਾਂ ਕਿ ਕੋਈ ਕਿਸੇ ਨੂੰ ਨਾ ਤਾਂ ਕਿਸੇ ਚੀਜ਼ ਤੇ ਲਾ ਸਕਦਾ। ਇਹ ਸਾਡੇ ਮਨਾਂ ਦੀ ਹਾਲਤ ਹੈ। ਜਿਸ ਤਰ੍ਹਾਂ ਦਾ ਅੱਜ ਕੱਲ੍ਹ ਮੈਂ ਵੀ ਦੇਖਦਾ, ਅਕਸਰ ਕਲਚਰ ਦੇਖਦਾ, ਦਰਬਾਰਾਂ 'ਚ ਗਾਉਣ ਜਾਂਦਾ, ਡੇਰਿਆਂ 'ਚ ਗਾਉਣ ਜਾਂਦਾ, ਮਸਤਾਂ ਦੇ ਵਿਹੜਿਆਂ 'ਚ ਗਾਉਣ ਜਾਂਦਾ, ਤਾਂ ਉੱਥੇ ਵੀ ਮੈਂ ਦੇਖਦਾ ਹੁੰਦਾ ਕਿ ਸਾਧ ਦਾ ਆਪਦਾ ਚਲਮ ਭਰ ਕੇ ਪੀਣਾ ਉਹਦੀ ਮੌਜ ਹੈ, ਠੀਕ ਹੈ, ਜੋ ਉਹਨਾਂ ਦੀ ਹੈ। ਮੈਂ ਹਮੇਸ਼ਾ ਗੱਲ ਕਰਦਾ ਨਾ ਕਿ ਜਿਹੜੇ ਉੱਥੇ ਉਹਨਾਂ ਦੇ ਨਾਲ ਹੋਰ ਮੁੰਡੇ ਖੁੰਡੇ ਜਿਹੜੇ ਬੈਠੇ ਹੁੰਦੇ ਆ, 20-20 25-25 ਮੁੰਡੇ ਦਾ ਟੋਲਾ ਬੈਠਾ ਹੁੰਦਾ, ਤਾਂ ਉਹ ਉਹਨਾਂ ਦਾ ਮੈਂ ਦੇਖਦਾ, ਜਿਹੜਾ ਤੁਹਾਡਾ ਸਵਾਲ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹ ਜਿਹੜਾ ਬੈਠ ਕੇ ਉਹਨਾਂ ਦਾ ਨਸ਼ਾ ਕਰਨਾ, ਹਾਂ, ਉਸ ਚੀਜ਼ ਦੇ ਮੈਂ ਵੀ ਹੱਕ 'ਚ ਨਹੀਂ ਹਾਂ, ਉਸ ਚੀਜ਼ ਦੇ ਮੈਂ ਜੀ
ਹਾਂਜੀ, ਹਾਂ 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 ਹਾਂ, ਉਹਨਾਂ ਦਾ ਨਹੀਂ। ਅੱਛਾ, ਇੱਕ ਗੱਲ ਸੁਣੋ, ਜਿਹੜਾ ਫਕੀਰ ਆ, ਦੇਖੋ ਤੁਸੀਂ ਗਾਉਂਦੇ ਹੋ, ਕੋਈ ਇਹ ਕਹ ਲਓ ਕਿ ਗਾਉਂਦੇ ਹੋ ਤੁਸੀਂ, ਇੱਕ ਫਕੀਰ ਆ, ਜਿਹੜਾ ਫਕੀਰ ਆ ਉਹ ਸ਼ਰਧਾਲੂ ਲਈ ਰੋਲ ਮਾਡਲ ਆ।
ਜੀ ਜੀ ਬਿਲਕੁਲ ਬਿਲਕੁਲ
ਤੁਸੀਂ ਗਾਉਂਦੇ ਹੋ, ਤੁਹਾਡਾ ਸਰੋਤੇ ਲਈ ਤੁਸੀਂ ਰੋਲ ਮਾਡਲ।
ਬਿਲਕੁਲ।
ਹੁਣ ਜਿਵੇਂ ਤੁਸੀਂ ਆਖਿਆ ਕਿ ਫਕੀਰ ਚਿਲਮ ਪੀ ਰਿਹਾ, ਪਰ ਜੇ ਰੋਲ ਮਾਡਲ ਚਿਲਮ ਪੀ ਰਿਹਾ, ਫਿਰ ਸ਼ਰਧਾਲੂ ਨੂੰ ਨਾ ਤੇ ਅਸੀਂ ਮਾੜਾ ਕਵਾਂਗੇ, ਨਾ ਤੇ ਮਾੜਾ ਕਹਿ ਸਕਦੇ ਆ, ਤੇ ਉਹਦਾ ਸ਼ਰਧਾਲੂ ਹੋਊ ਕਿਹੋ ਜਿਹਾ?
ਹੂੰ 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 ਹੂੰ
ਇੱਕ ਕਿਉਂਕਿ ਰੋਲ ਮਾਡਲ ਉਹਦਾ ਚਿਲਮ ਪੀ ਰਿਹਾ, ਤੁਹਾਡੇ ਹਿਸਾਬ ਚ ਉਹਦਾ ਸ਼ਰਧਾਲੂ ਕਿਹੋ ਜਿਹਾ ਹੋਊ?
ਇੱਥੋਂ ਤੱਕ ਮੇਰੀ ਮੱਤ ਨਹੀਂ ਪਹੁੰਚੀ ਹਲੇ, ਜੇ ਸੱਚ ਪੁੱਛੋ। ਕਿਸੇ ਫਕੀਰ ਦੇ ਮਸਲੇ 'ਚ ਮੈਂ ਨਹੀਂ ਬੋਲ ਸਕਦਾ ਵੈਰੀ ਕਲੀਅਰਲੀ।
ਉਹਨਾਂ ਦੀ ਮੌਜ ਉਹ ਜਾਣਨਗੇ। ਹਾਂ, ਜੇ ਕਦੇ ਕੋਈ ਸਮਾਂ ਆਊਗਾ, ਮੈਨੂੰ ਰੱਬ ਨੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਦੱਸੀ ਤਾਂ ਮੈਂ ਜ਼ਰੂਰ ਬੋਲੂੰਗਾ। ਹਾਂ, ਪੰਜਾਬ ਦੀ ਜਵਾਨੀ ਬਾਰੇ ਮੈਂ ਜ਼ਰੂਰ ਬੋਲ ਸਕਦਾ ਕਿ ਜੋ ਉੱਥੇ ਉਸ ਤਰ੍ਹਾਂ ਦਾ ਉਹਨਾਂ ਦਾ ਖਾਣ ਪੀਣ ਹੋ ਰਿਹਾ ਤਾਂ ਉਹਦੇ ਮੈਂ ਵੀ ਹੱਕ 'ਚ ਨਹੀਂ ਹਾਂ। ਔਰ ਉਹ ਗੱਲਾਂ ਮੈਂ ਸਟੇਜ ਤੇ ਮਾਈਕ ਤੇ ਬੋਲਦਾ ਕਿ ਤੁਹਾਨੂੰ ਇਸ ਤਰ੍ਹਾਂ ਦਾ ਕੁਝ ਕਰਨ ਦੀ ਲੋੜ ਨਹੀਂ ਹੈ, ਤੁਸੀਂ ਆਪਦਾ ਮਾਂ ਪਿਓ ਦੀ ਸੇਵਾ ਕਰੋ, ਆਪਦੀਆਂ ਪੜ੍ਹਾਈਆਂ ਕਰੋ, ਕੰਮ ਕਾਰ ਕਰੋ ਔਰ ਇੱਜ਼ਤ ਕਰੋ ਇਹਨਾਂ ਮਹਾਂਪੁਰਸ਼ਾਂ ਦੀ, ਸੰਤਾਂ ਫਕੀਰਾਂ ਦੀ। ਤਾਂ ਇਹਦੇ ਵਿੱਚ ਮਸਲੇ ਹੋਰ ਵੀ ਬਹੁਤ ਆਉਂਦੇ ਆ। ਸਿੱਖ ਧਰਮ ਦੀ ਕੱਟੜਤਾ ਵੀ ਬੋਲਦੀ ਹੈ ਔਰ ਮਹਾਂਮੁਦਰਾਂ ਦਾ ਇੱਕ ਕਲਚਰ ਵੀ ਬੋਲਦਾ ਹੈ। ਤਾਂ ਉਸ ਮਸਲੇ 'ਚ ਮੇਰਾ ਹਰ ਵਾਰੀ ਇਹੀ ਜਵਾਬ ਹੁੰਦਾ ਹੈ।
ਪਰ ਜਿਹੜਾ ਨਸ਼ੇ ਬਾਰੇ ਆ, ਨਸ਼ੇ ਬਾਰੇ ਕਲੀਅਰ ਕੱਟ, ਨਸ਼ੇ ਬਾਰੇ ਤੁਸੀਂ ਜਿਹੜਾ ਵੀ ਧਰਮ ਪੜ੍ਹੋਗੇ, ਕਿਸੇ ਧਰਮ ਦੀ ਕੱਟੜਤਾ ਤਕਰੀਬਨ ਨਸ਼ੇ ਬਾਰੇ ਸਭ ਦੀ ਮਿਲੂਗੀ।
ਜੀ ਹਾਂਜੀ, ਹੂੰ ਜੀ, ਹਾਂ, ਨਹੀਂ, ਬਿਲਕੁਲ ਬਿਲਕੁਲ, ਗੱਲ ਤਾਂ ਕਲੀਅਰ ਤੁਹਾਡੀ, ਬਿਲਕੁਲ।
ਕਲੀਅਰ ਕੱਟ, ਬਿਲਕੁਲ ਦੋ ਰਾਵਾਂ ਨਹੀਂ ਹੈਗੀਆਂ। ਕੋਈ ਵੀ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਚ ਆਉਂਦੀ ਆ, ਨਾ ਇਹ ਗੱਲ ਕੁਰਾਨ ਚ ਆਉਂਦੀ ਆ, ਨਾ ਭਗਵਤ ਗੀਤਾ ਚ ਆਉਂਦਾ।
ਨਹੀਂ ਨਹੀਂ ਹੁੰਦੀ, ਬਿਲਕੁਲ ਬਿਲਕੁਲ ਨਹੀਂ ਹੁੰਦੀ,
ਕਿਸੇ ਵੀ ਧਰਮ ਨੇ ਨਹੀਂ ਕਿਹਾ ਨਸ਼ੇ ਲਈ।
ਨਹੀਂ ਕਿਹਾ, ਬਿਲਕੁਲ
ਇਹਦੇ 'ਚ ਕਿਸੇ ਵੀ ਅਸੀਂ ਇੱਕ ਧਰਮ ਦੀ ਕੱਟੜਤਾ ਦੀ ਗੱਲ ਨਹੀਂ ਕਵਾਂਗੇ। ਇਹ ਤੇ ਤੁਸੀਂ ਟੋਟਲ ਹੋਗੇ, ਤੁਸੀਂ ਮਸਜਿਦ ਦੇ ਵਿੱਚ ਵੀ ਇੱਕ ਜਿਹੜਾ ਮੁਸਲਮਾਨ ਵੀਰ ਆ ਉਹ ਸ਼ਰਾਬ ਨੂੰ ਹੱਥ ਤੱਕ ਲਾਉਣਾ ਬਹੁਤ ਹੈਗਾ, ਉਹ ਪਲੀਤ ਗੱਲ ਗਿਣੀ ਜਾਂਦੀ ਹੈ।
ਬਿਲਕੁਲ ਬਿਲਕੁਲ।
ਹੈਂ। ਤੇ ਪਰ ਫਿਰ ਗੱਲ ਉੱਥੇ ਆਉਣੀ ਆ ਨਾ ਕਿ ਇਹਦੇ 'ਚ ਧਾਰਮਿਕ ਮਸਲਿਆਂ ਨੂੰ ਵੀ ਜੇ ਆਪਾਂ ਲੈਣੇ ਆ, ਧਰਮ ਦੀ ਗੱਲ ਕਿਤੇ ਵੀ ਕਰਦੇ, ਕਿਸੇ ਫਕੀਰ ਦੀ ਗੱਲ ਵੀ ਕਰਦੇ ਆ ਪਹੁੰਚੇ ਹੋਏ ਦੀ, ਪਰ ਉੱਥੇ ਵੀ ਨਸ਼ੇ ਦੀ ਗੱਲ ਤੇ ਵਿਵਰਜਿਤ ਆ ਰਹੀ ਆ।
ਇਹ ਤੁਸੀਂ ਆਪੇ ਨਿਬੜ ਲਿਓ, ਮੇਰਾ ਜਵਾਬ ਇਹ ਨਹੀਂ ਸੀ ਕਿ ਮੈਂ ਉਹਨਾਂ ਦੇ ਲਈ ਨਹੀਂ ਬੋਲ ਸਕਦਾ, ਨਹੀਂ ਬੋਲ ਸਕਦਾ ਮੈਂ।
ਚਲੋ ਉਹ ਨਹੀਂ ਬੋਲ ਸਕਦੇ, ਪਰ ਤੁਸੀਂ ਇੱਕ ਗੱਲ ਆਪਣੇ ਆਪ ਤੇ ਮੈਂ ਪੁੱਛੂ, ਤੁਸੀਂ ਪਟਿਆਲੇ 'ਚ ਨਸ਼ੇ ਵੀ ਕੀਤੇ,
ਹਾਂਜੀ, ਹਾਂ,
ਆਪਣੀ ਪਹਿਲਾਂ ਗੱਲਬਾਤ ਹੋ ਰਹੀ ਸੀ, ਤੁਸੀਂ ਇਹ ਮਸਤੀ ਵੀ ਦੇਖੀ, ਦੋਨਾਂ ਮਸਤੀਆਂ ਤੋਂ ਤੁਹਾਨੂੰ ਕਿਹੜੀ ਚੰਗੀ ਲੱਗੀ, ਕਿਹੜੀ ਸਦੀਵੀ ਲੱਗੀ ਔਰ ਕਿਹੜੀ ਵਧੀਆ ਲੱਗੀ?
ਹੂੰ ਹੂੰ
ਕੋਈ ਆਪਣਾ ਤਜਰਬਾ ਤੁਸੀਂ ਕਹਿ ਰਹੇ ਹੋ, ਮੈਂ ਆਪਣੀ ਗੱਲ ਬੋਲਣੀ ਆ, ਚਲੋ ਮੈਂ ਤੁਹਾਡੀ ਗੱਲ ਪੁੱਛੂ।
ਹਾਂ, ਤਾਂ ਯੂਨੀਵਰਸਿਟੀ 2004 ਤੋਂ 2010 ਤੱਕ ਰਿਹਾ ਮੈਂ।
ਹਾਂ
ਤਾਂ ਮੈਂ ਉੱਥੇ ਸ਼ਰਾਬ ਪੀਂਦਾ ਸੀ। ਤਾਂ ਜਿਹੜੀ ਉਸ ਵੇਲੇ ਦੀ ਮਨ ਦੀ ਹਾਲਤ ਸੀ, ਹਾਂ, ਇੱਕ ਇਹ ਗੱਲ ਬੜੀ ਅਕਾਊਂਟ ਕਰਦੀ ਹੈ, ਤੁਸੀਂ ਭਾਵੇਂ ਨਸ਼ਾ ਕਰਦੇ ਹੋ, ਉਸ ਤੋਂ ਬਾਅਦ ਇੱਕ ਸਵਾਲ ਹੁੰਦਾ ਕਿ ਤੁਸੀਂ ਨਸ਼ਾ ਕਰਕੇ ਕੀ ਕਰਦੇ ਹੋ,
ਹਾਂ
ਨਸ਼ਾ ਕਰਕੇ ਕੀ ਕਰਦੇ ਹੋ? ਚੜ੍ਹਦੀ ਤਾਂ ਹੁਣ ਇੱਧਰਲੀ ਵੀ ਹੈ, ਸਾਧ ਨੂੰ ਵੀ ਚੜ੍ਹੀ ਵੀ ਹੈ। ਤਾਂ ਸਾਧ ਨੂੰ ਜਦੋਂ ਚੜ੍ਹਦੀ ਹੈ ਤਾਂ ਕੀ ਕਰਦਾ ਉਹ? ਉਹ ਨੱਚਦਾ ਹੈ, ਗਾਉਂਦਾ ਹੈ, ਅੰਦਰ ਦੀ ਯਾਤਰਾ ਹੈ, ਸਾਰੀ ਯਾਤਰਾ ਅੰਦਰ ਦੀ ਹੈ। ਤਾਂ ਉੱਥੇ ਵੀ ਜਦੋਂ ਸੀ ਇਸ ਤਰ੍ਹਾਂ ਦਾ ਖਾਣ ਪੀਣ ਚੱਲਦਾ ਸੀ ਤਾਂ ਮੇਰੇ ਕੋਲੇ ਆਹ ਸੰਗੀਤ ਤੋਂ ਬਿਨਾਂ ਕੁਝ ਹੋਰ ਨਹੀਂ ਹੁੰਦਾ ਸੀ, ਇਸ ਸਾਥੀ ਤੋਂ ਬਿਨਾਂ ਮੇਰੇ ਕੋਲ ਕੁਝ ਹੋਰ ਨਹੀਂ ਹੁੰਦਾ ਸੀ। ਬਸ ਹੋਸਟਲਾਂ 'ਚ ਬੈਠਣਾ, ਆਪਦਾ ਖਾਣਾ ਪੀਣਾ। ਤੇ ਹੋਸਟਲਾਂ 'ਚ ਮੇਰੇ ਯਾਦ ਆਇਆ ਸਾਡੇ 6 ਨੰਬਰ ਹੋਸਟਲ 'ਚ ਬਾਲਕੋਨੀਆਂ 'ਚ ਰਾਤ ਨੂੰ 2-2 ਵਜੇ ਤੱਕ ਗਾਉਣਾ ਤੇ ਮੁੰਡਿਆਂ ਨੇ ਆ ਕੇ ਬੈਠਣਾ ਤੇ ਐ 50-50, 60-60, 70-70, 100-100 ਮੁੰਡਾ ਬਾਲਕੋਨੀ 'ਚ ਬੈਠਾ ਹੁੰਦਾ ਸੀ, ਤਾਂ ਗਾਉਂਦੇ ਰਹਿਣਾ। ਔਰ ਜਦੋਂ ਮੇਰਾ ਹੋਣਾ ਕਿ ਹੁਣ ਮੈਂ ਜਾ ਕੇ ਸੌਣਾ, ਤਾਂ ਮੈਂ ਉਹਦਾ ਹਾਰਮੋਨੀਅਮ ਵਧਾ ਦੇਣਾ ਤੇ ਉਹਨਾਂ ਨੇ ਆਪਦੇ ਕਮਰੇ 'ਚ ਜਾ ਵੜਨਾ। ਤਾਂ ਉਸ ਵੇਲੇ ਵੀ ਮਨ ਸੈਟੀਸਫਾਈ ਸੀ, ਆਪਦਾ ਪੀ ਕੇ ਗਾਉਂਦੇ ਸੀ, ਇੰਜੋਏ ਕਰਦੇ ਸੀ, ਤਾਂ ਮਨ ਨੂੰ ਚੈਨ ਸੀ, ਚੰਗੀ ਨੀਂਦ ਸੌਂ ਜਾਂਦੇ ਸੀ। ਪਰ ਜਿੱਥੋਂ ਤੱਕ ਗੱਲ ਹੈਗੀ ਹੈ ਇਹਨਾਂ ਦੇ ਹਕੀਕੀ ਨਾਚ ਦੀ, ਤਾਂ ਇਹਦੇ ਨਾਲ ਦੀ ਰੀਸ ਤਾਂ ਨਹੀਂ ਹੈ।
ਹਾਂ,
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਸ ਦਿਨ ਮੈਂ ਯੂਨੀਵਰਸਿਟੀ ਤੋਂ ਆ ਕੇ ਇੱਥੇ ਪਹਿਲੀ ਵਾਰੀ ਗਾਇਆ ਬੇਬੇ ਕੋਲੇ, ਤਾਂ ਉਸ ਵਰਗਾ ਨਹੀਂ ਕਦੇ ਗਾਇਆ ਸੀ ਉਸ।
ਅੱਛਾ, ਹਾਂ, ਤੁਹਾਡੀ ਗੱਲ ਆ ਗਈ।
ਹੂੰ
ਤੁਸੀਂ ਜਦੋਂ ਜ਼ਰੂਰ ਨਸ਼ੇ ਕਰਿਆ ਤੇ ਪੈਸੇ ਦੀ ਜ਼ਰੂਰਤ ਆ।
ਹੂੰ
ਹੁਣ ਇੱਕ ਪਾਸੇ ਪੈਸੇ ਦੀ ਚਿੰਤਾ ਗਈ,
ਹੂੰ
ਜੇ ਤੁਸੀਂ ਗਲਤ ਫਲਤ ਨਸ਼ਾ ਕਰਦੇ ਹੋ ਕਾਨੂੰਨੀ ਸ਼ਿਕੰਜੇ ਦਾ ਡਰ ਆ।
ਹੂੰ
ਜਿਵੇਂ ਮੈਂ ਪਹਿਲਾਂ ਨਸ਼ਿਆਂ ਦੀ ਗੱਲ ਕਰੀ ਆ ਤੇ ਤੁਸੀਂ ਉਹਦੇ ਬਾਰੇ ਨਹੀਂ ਕਹਿ ਸਕਦੇ, ਪਰ ਜਿੱਥੇ ਕਾਨੂੰਨੀ ਸ਼ਿਕੰਜੇ ਦਾ ਡਰ ਆ ਬੰਦੇ ਦੇ ਅੰਦਰ, ਜਿੱਥੇ ਸੁਬਾਹ ਉੱਠਦਿਆਂ ਨੂੰ ਪੈਸੇ ਦੀ ਫਿਕਰ ਆ ਨਸ਼ਾ ਖਰੀਦਣ ਲਈ, ਉੱਥੇ ਮਸਤੀ ਕਿਵੇਂ ਆ ਸਕਦੀ ਹੈ?
ਹੂੰ। ਨਹੀਂ, ਬਿਲਕੁਲ। ਹੂੰ ਹੂੰ।
ਨਾਮ ਦੀ ਮਸਤੀ ਜਾਂ ਕੋਈ ਵੀ ਮਸਤੀ, ਉਹ ਰੱਬ ਹੀ ਬੇਪਰਵਾਹੀਆਂ ਦੀ ਗੱਲ ਕਿਵੇਂ ਹੋ ਸਕਦੀ ਹੈ? ਹੋ ਸਕਦੀ ਹੈ?
ਮੈਂ ਤੁਹਾਡੀ ਗੱਲ ਨਹੀਂ ਸਮਝਿਆ, ਦੁਬਾਰਾ ਰਿਪੀਟ।
ਦੇਖੋ, ਮੈਂ ਦੁਬਾਰਾ ਦੱਸ ਕਵਾਂ, ਉੱਠਦਿਆਂ ਸਾਨੂੰ ਨਸ਼ਾ ਖਰੀਦਣ ਲਈ ਪੈਸੇ ਦੀ ਚਿੰਤਾ ਗਈ,
ਹੂੰ। ਇਹ ਤੁਸੀਂ ਗੱਲ ਕਿਹਦੀ ਕਰ ਰਹੇ ਹੋ ਤੁਸੀਂ?
ਇਹ ਚਿੰਤਾ ਗਈ। ਮੈਂ ਤੁਹਾਡੇ ਤੇ ਗੱਲ ਕਰ ਰਿਹਾ, ਤੁਸੀਂ ਦੋਨੇ ਅਨੁਭਵ ਚ ਆ ਰਹੇ ਹੋ, ਉਹ ਚਾਹੇ ਕਿਸੇ ਦੀ ਵੀ ਗੱਲ ਹੋਵੇ, ਇੱਕ ਸਾਂਝੀ ਕਾਮਨ ਗੱਲ ਕਰ ਰਿਹਾ ਕਿ ਜਿਹੜੇ ਬੰਦਾ, ਚਾਹੇ ਮੈਂ ਰੱਬੀ ਬੇਪਰਵਾਹੀਆਂ ਦੀ ਗੱਲ ਕਰਦਾ, ਚਾਹੇ ਤੁਸੀਂ ਕਰ ਰਹੇ ਹੋ, ਮੈਨੂੰ ਨਸ਼ਾ ਜਾਂ ਸੋਨੂੰ ਜਾਂ ਕਿਸੇ ਵੀ ਬੰਦੇ ਨੂੰ ਨਸ਼ਾ ਖਰੀਦਣ ਦੀ ਪੈਸੇ ਦੀ ਚਿੰਤਾ ਹੀ, ਕਿਉਂਕਿ ਨਸ਼ਾ ਤੇ ਪੈਸੇ ਨਾ ਆਉਣਾ, ਕਾਨੂੰਨੀ ਸ਼ਿਕੰਜੇ ਦਾ ਡਰ ਆ,
ਹਾਂ। ਹੂੰ ਹੂੰ ਹੂੰ।
ਉੱਥੇ ਫਿਰ ਰੱਬੀ ਬੇਪਰਵਾਹੀਆਂ ਦੀ ਗੱਲ
ਨਹੀਂ, ਇਹ ਤੁਸੀਂ ਕਿਹਦੇ ਲਈ, ਕਿਸੇ ਫਕੀਰ ਲਈ ਬੋਲ ਰਹੇ ਹੋ ਜਾਂ ਕਿਸੇ ਯੰਗ ਜਨਰੇਸ਼ਨ ਲਈ ਬੋਲ ਰਹੇ ਹੋ?
ਨਹੀਂ, ਕਿਸੇ ਫਕੀਰ ਲਈ ਨਹੀਂ, ਕਿਸੇ ਫਕੀਰ ਲਈ ਨਹੀਂ, ਕਿਸੇ ਫਕੀਰ ਲਈ ਨਹੀਂ, ਕਿਸੇ ਨਾ ਤੁਹਾਡੇ ਲਈ ਨਾ ਮੇਰੇ ਲਈ।
ਹਾਂ ਹਾਂ
ਇਹ ਕਾਮਨ ਗੱਲ ਮੈਂ ਕਰ ਰਿਹਾ ਕਿ ਸੋਨੂੰ ਲੱਗਦਾ ਕਿ ਉੱਥੇ ਰੱਬੀ ਬੇਪਰਵਾਹੀਆਂ, ਜਿੱਥੇ ਸਾਡੀ ਜਵਾਨੀ ਦੀ ਗੱਲ ਲਾ ਲਓ, ਜਿਹੜੇ ਜੈ ਮਸਤਾਂ ਦੀ ਕਹਿੰਦੇ ਆ ਉਹਨਾਂ ਦੀ ਗੱਲ ਲਾ ਲਓ, ਜਿਹੜੇ ਉੱਠ ਕੇ ਆਪਾਂ ਕਹਿੰਦੇ ਬੀਬੀ ਵੀ ਚਿਲਮਾ ਪੀਂਦੇ ਆ ਉੱਥੇ, ਉਹਨਾਂ ਦੀ ਗੱਲ ਲਾ ਲਓ, ਤੁਸੀਂ ਕਿਸੇ ਦੀ ਗੱਲ ਲਾ ਲਓ, ਵੀ ਜਦੋਂ ਇੰਨੀਆਂ ਚਿੰਤਾਵਾਂ ਵੱਧ ਜਾਂਦੀਆਂ, ਉੱਥੇ ਸਹਿਜ, ਉੱਥੇ ਟਿਕਾ, ਉੱਥੇ ਰੱਬੀ ਬੇਪਰਵਾਹੀਆਂ ਦੀ ਗੱਲ, ਉੱਥੇ ਰੱਬੀ ਮਸਤੀਆਂ ਦੀ ਗੱਲ।
ਹਾਂ ਹਾਂ ਹਾਂ। ਉੱਥੇ ਰੱਬੀ ਮਸਤੀਆਂ ਦੀ ਗੱਲ ਕਿੱਥੇ ਹੋ ਸਕਦੀ ਹੈ? ਜਿਹੜੇ ਬੰਦੇ ਨੂੰ ਸੁਬਾਹ ਉੱਠ ਕੇ ਆਪਦਾ ਖਾਣ ਪੀਣ ਦੀ ਚਿੰਤਾ ਹੈ, ਓਸ਼ੋ ਦੀ ਗੱਲ ਬਿਲਕੁਲ ਸਹੀ ਹੈ। ਜਿਹੜੇ ਲੋਕ ਬਾਜੇ ਤਨ ਤੋਂ ਭੁੱਖੇ ਹੈ, ਉਹ ਮਨ ਤੱਕ ਕਿੱਥੇ ਪਹੁੰਚਣਗੇ? ਮਨ ਤੱਕ ਪਹੁੰਚਣ ਦੀ ਗੱਲ ਤਾਂ ਤਾਂ ਹੀ ਹੈ ਨਾ ਜੇ ਅਸੀਂ ਤਨ ਤੋਂ ਰੱਜੇ ਨੇ। ਔਰ ਜੇ ਬੰਦਾ ਨਸ਼ੇ ਚ ਉਲਝਿਆ ਹੋਇਆ, ਉਹਨੂੰ ਤੜਕੇ ਉੱਠ ਕੇ ਕੁਝ ਉਹਦਾ ਕੋਈ ਖਰੀਦੋ ਖਰੀਦੀ ਦਾ ਫਿਕਰ ਹੈ, ਤੇ ਉਹਦੇ ਲਈ ਤਾਂ ਬੇਪਰਵਾਹੀਆਂ ਕਾਹਦੀਆਂ ਬੇਪਰਵਾਹੀਆਂ? ਉਹਨੂੰ ਤਾਂ ਪਹਿਲਾਂ ਉਹਦਾ ਸਮਾਨ ਚਾਹੀਦਾ, ਉਹਨੂੰ ਤਾਂ ਚਾਹੀਦਾ ਪਹਿਲਾਂ। ਤੇ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ।
ਮੈਂ ਹੀ ਗੱਲ ਕਰ ਰਿਹਾ ਜੀ।
ਹਾਂ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ।